ਇੱਕ ਭਾਰਤੀ ਯੂਟਿਊਬਰ ਜੋ ਪਾਕਿਸਤਾਨ ਲਈ ਜਾਸੂਸੀ ਕਰ ਰਹੀ ਸੀ, ਗ੍ਰਿਫਤਾਰ ਹੋ ਚੁੱਕੀ ਹੈ। ਉਧਰ ਹਰਿਆਣਾ ਦੇ ਹਿਸਾਰ ਦੀ ਰਹਿਣ ਵਾਲੀ Jyoti Malhotra, ਜੋ ਇੰਸਟਾਗ੍ਰਾਮ ਤੇ ਆਪਣੀ ਯਾਤਰਾ ਦੀਆਂ ਤਸਵੀਰਾਂ ਪੋਸਟ ਕਰਦੀ ਸੀ, ਪਾਕਿਸਤਾਨ ਲਈ ਭਾਰਤ ਦੀ ਫੌਜੀ ਖੁਫੀਆ ਜਾਣਕਾਰੀ ਲੀਕ ਕਰ ਰਹੀ ਸੀ, ਜਿਸ ਦੇ ਉੱਪਰ ਦੋਸ਼ ਲੱਗੇ ਹਨ। ਉਧਰ ਉਹ 29 ਦਸੰਬਰ, ਸੌਰੀ, 29 ਸਤੰਬਰ 2024 ਨੂੰ Puri Odisha ਆਈ ਸੀ ਤੇ ਇੰਸਟਾਗ੍ਰਾਮ ਤੇ ਆਪਣੀ ਆਮਦ ਦੀਆਂ ਵੀਡੀਓ ਵੀ ਪਾਈਆਂ ਸਨ। ਸੁਰੱਖਿਆ ਏਜੰਸੀਆਂ ਨੇ ਉਸ ਨੂੰ 6 ਹੋਰ ਲੋਕਾਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਅਨੁਸਾਰ ਉਹ ISI, inter service intelligence, Pakistan ਦੀ ਖੁਫੀਆ ਏਜੰਸੀ ਨਾਲ ਸਿੱਧਾ ਸੰਪਰਕ ਵਿੱਚ ਸੀ। ਉਧਰ ਜੋਤੀ ਨੇ ਪੁੱਛਗਿੱਛ 'ਚੋਂ ਦੱਸਿਆ ਕਿ ਉਹ 2023 ਵਿੱਚ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਗਏ ਸੀ ਵੀਜ਼ਾ ਲੈਣ। ਉੱਥੇ ਉਸ ਦੀ ਦਾਨਿਸ਼ ਨਾਂ ਦੇ ਵਿਅਕਤੀ ਨਾਲ ਮੁਲਾਕਾਤ ਹੋਈ। ਉਹ ਦੋ ਵਾਰੀ ਪਾਕਿਸਤਾਨ ਵੀ ਗਈ। ਉੱਥੇ ਅਲੀ ਅਹਵਾਨ ਨੇ ਉਸ ਦੇ ਨਾਲ ਰਹਿਣ ਸਹਿਣ ਦੀ ਵੀ ਵਿਵਸਥਾ ਕੀਤੀ। ਅਲੀ ਨੇ ਉਸ ਦੀ ਮੁਲਾਕਾਤ ਪਾਕਿਸਤਾਨੀ ਖੁਫੀਆ ਅਧਿਕਾਰੀ ਨਾਲ ਕਰਵਾਈ। ਇਹ ਕੇਸ ਸਾਬਤ ਕਰਦਾ ਹੈ ਕਿ ਕਿਵੇਂ ਸੋਸ਼ਲ ਮੀਡੀਆ ਤੇ ਆਮ ਦਿੱਖ ਵਾਲੇ ਲੋਕ ਵੀ ਖੁਫੀਆ ਗਤੀਵਿਧੀਆਂ ਵਿੱਚ ਸ਼ਾਮਲ ਹੋ ਸਕਦੇ ਹਨ। ਹੁਣ ਪੁਲਿਸ ਇਹ ਜਾਂਚ ਕਰ ਰਹੀ ਹੈ ਕਿ ਉਸਨੇ ਕਿਹੜੀਆਂ-ਕਿਹੜੀਆਂ ਜ਼ਰੂਰੀ ਜਾਣਕਾਰੀਆਂ ਪਾਕਿਸਤਾਨ ਨੂੰ ਦਿੱਤੀਆਂ ਹਨ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।